ਫਿਰੋਜ਼ਪੁਰ ਦੇ ਵਿੱਚ ਅੱਜ ਸਵੇਰੇ ਇੱਥੇ ਹਸਤੇਕੇ ਦੇ ਵਿੱਚ ਬੀਕਾਨੇਰ ਕਨਾਲ ਦੇ ਵਿੱਚ ਪੈਂਤੀ ਫੁੱਟ ਪਾੜ ਪੈ ਗਿਆ, ਜਿਸ ਦੇ ਨਾਲ ਪਾਣੀ ਜਿਹੜਾ ਉਹ ਖੇਤਾਂ ਦੇ ਵਿੱਚ ਚਲਾ ਗਿਆ। ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਆ, ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਬੀਕਾਨੇਰ ਕਨਾਲ ਹੈ ਜਿਹੜੀ ਸਤਲੁਜ ਦਰਿਆ ਦੇ ਨਾਲ ਹੁਸੈਨੀ ਵਾਲਾ ਹੁਸੈਨੀ ਵਾਲਾ ਤੋਂ ਨਿਕਲਦੀ ਹੋਈ ਬੀਕਾਨੇਰ ਕਨਾਲ ਆਂਦੀ ਹੈਗੀ ਹੈ। ਤਾਂ ਹਸਤੇਕੇ ਤੋਂ ਜਿਹੜਾ ਇਹ ਪਾੜ ਪਿਆ, ਪੈਂਤੀ ਫੁੱਟ ਦੇ ਕਰੀਬ ਪਾੜ ਪਿਆ ਤਾਂ ਮਿੱਟੀ ਜਿਹੜੀ ਆ ਉਹ ਪਾਈ ਜਾ ਰਹੀ ਹੈ। ਅਧਿਕਾਰੀ ਪਹੁੰਚੇ ਹੈਗੇ ਆ ਮੌਕੇ ਦੇ ਉੱਪਰ ਔਰ ਪੋਕਲੈਨ ਜਿਹੜੀ ਹੈ ਲੈ ਕੇ ਆਏ ਹੈਗੇ ਨੇ। ਇੱਥੇ ਪਿੰਡ ਵਾਸੀ ਵੀ ਮੌਜੂਦ ਆ, ਨੰਬਰਦਾਰ ਮੌਜੂਦ ਨੇ। ਕੀ ਨਾਂ ਜੀ ਤੁਹਾਡਾ?
ਮਹਿਲ ਸਿੰਘ ਨੰਬਰਦਾਰ ਜੀ।
ਮਹਿਲ ਸਿੰਘ ਜੀ, ਕਾਫੀ ਵੱਡਾ ਪਾੜ ਪੈ ਗਿਆ ਸੀ।
ਬਿਲਕੁਲ ਜੀ ਸਰ, ਸਵੇਰ ਦੇ ਲੱਗੇ ਬੰਦੇ ਬੜੀ ਟਾਈਮ ਦਾ ਦੋ ਪਿੰਡਾਂ ਦੇ ਪੈ ਕੇ ਮਹਾ ਅੱਗੋਂ ਹੀ ਕੰਟਰੋਲ ਕੀਤਾ ਜੀ। ਇਹ ਬੜਾ ਪਾਣੀ ਸੀ, ਬੰਦੇ ਰੋੜ ਗਏ ਵਿੱਚੋਂ, ਕਈ ਤਾਂ ਬੰਦੇ ਹੀ ਮਹਾ ਫੜੇ ਨੇ ਵਿੱਚੋਂ।
ਪਾਣੀ ਕਾਫੀ ਸੀਗਾ, ਤੇ ਇਹ ਪਾਣੀ ਫਿਰ ਅੱਗੇ ਤੱਕ ਚਲਾ ਗਿਆ ਖੇਤਾਂ 'ਚ।
ਇਹ ਸਰ ਪਾਣੀ ਕਾਫੀ ਦੂਰ ਤੱਕ ਗਿਆ, ਵੇਖੋ ਤੁਸੀਂ
ਹੂੰ
ਰੇਲ ਪਾਰ ਕਰ ਗਿਆ।
ਰੇਲ ਰੇਲਵੇ ਲਾਈਨ ਪਾਰ ਕਰ ਗਿਆ, ਕਿਲੋਮੀਟਰ ਦੂਰ ਤੱਕ ਪਾਣੀ ਫੈਲ ਗਿਆ ਜੀ ਸਾਰਾ।
ਹੂੰ ਕਈਆਂ ਨੇ ਝੋਨਾ ਲਾਇਆ ਸੀਗਾ।
ਝੋਨੇ ਵੀ ਲੱਗੇ ਨੇ, ਝੋਨੇ ਬੜੇ ਖਰਾਬ ਹੋਏ ਜੀ। ਹਾਂ, ਝੋਨਾ ਲਾਇਆ ਸਰ, ਝੋਨੇ ਪੱਠੇ ਕਾਫੀ ਨੁਕਸਾਨ ਹੋਇਆ।
ਹੂੰ ਤਾਂ ਤਾਂ ਹੁਣ ਪੋਕਲੈਨ ਆ ਗਈ ਇੱਥੇ, ਬੰਨਿਆ ਜਾ ਰਿਹਾ ਹੈਗਾ ਇਹਨੂੰ।
ਹਾਂਜੀ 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 ਬਿਲਕੁਲ ਜੀ, ਹੁਣ ਮੁਲਾਜ਼ਮ ਪੂਰਾ ਕੰਮ ਕਰ ਰਹੇ ਨੇ ਜੀ।
ਹੂੰ
ਹਾਂ, ਜੀਪੀਸੀ ਖੜੀ ਏ ਤੇ ਆ ਮਿੱਟੀ ਪਾ ਰਹੇ ਨੇ ਹੁਣ।
ਹੂੰ
ਬਿਲਕੁਲ ਹੁਣ ਕੰਮ ਹੁਣ ਮਤਲਬ ਵੀ ਕੰਟਰੋਲ ਹੋ ਗਿਆ ਕੰਮ ਪਾਣੀ ਦਾ।
ਹੂੰ ਤਾਂ ਬਿਲਕੁਲ ਪਾਣੀ ਦਾ ਵਹਾਅ ਕਾਫੀ ਤੇਜ਼ ਸੀਗਾ ਸੀਗਾ
ਹਾਂਜੀ,
ਹਾਂਜੀ ਹਾਂਜੀ, ਬਹੁਤ ਪਾਣੀ ਬਰਾਬਰ ਚੱਲ, ਪਾਣੀ ਤੇਜ਼ ਬੜਾ ਚੱਲਦਾ।
ਇਹ ਕਿੱਥੋਂ ਨਿਕਲਦੀ ਹੈਗੀ ਹੈ?
ਇਹ ਸੈਨੀ ਵਾਲਾ ਬਾਰਡਰ
ਸੈਣੀ ਵਾਲੋ ਸਾਨੂੰ
ਹੁਸੈਨੀ ਵਾਲਾ ਤੋਂ ਨਿਕਲਦੀ। ਇਹ ਕਿਹੜੀ ਹੈ?
ਹਾਂ, ਇੱਕ ਬੀਕਾਨੇਰ ਵਾਈ ਦੀ ਨਹਿਰ। ਹਾਂਜੀ ਹਾਂਜੀ, ਪਾਣੀ ਬਹੁਤ ਜ਼ਿਆਦਾ ਇਹਦੇ।
ਅੱਛਾ, ਬੀਕਾਨੇਰ ਕਨਾਲ।
ਇਹ ਚੱਲੀ ਪਰਸੋਂ ਹੈ, ਤੀਜਾ ਦਿਨ ਹੋਇਆ ਚੱਲਦੀ ਵੀ ਨੂੰ, ਪਹਿਲਾਂ ਖਲਾਈ ਹੋਈ
ਹਾਂ,
ਚੱਲੀ ਬੜੀ ਫੁੱਲ ਹੈ
ਇਹਦੀ।
ਤਾਂ ਹੁਣ ਇੱਕ ਵਾਰੀ ਪਾਣੀ ਬੰਦ ਕੀਤਾ।
ਸਰ।
ਪਾਣੀ ਪਿੱਛੋਂ ਬੰਦ ਕੀਤਾ, ਸਵੇਰੇ ਕਰਾਤਾ ਅਧਿਕਾਰੀਆਂ ਨੇ ਬੰਦ, ਜੇ ਟੁੱਟ ਗਈ ਉਹਦੇ ਪਿੱਛੇ।
ਹੂੰ ਇਹ ਜਦੋਂ ਟੁੱਟੀ ਤਾਂ ਫਿਰ ਅਧਿਕਾਰੀਆਂ ਦੇ ਵੱਲੋਂ ਇਸ ਨੂੰ ਬੰਦ ਕਰਾਇਆ ਗਿਆ। ਤਾਂ ਹਾਲਾਂਕਿ ਜਿਹੜਾ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਨਿਕਲਿਆ, ਤਾਂ ਪਿੱਛੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਦੂਰ ਤੱਕ ਜਿਹੜਾ ਪਾਣੀ ਨੇ ਮਾਰ ਕੀਤਾ ਹੈਗਾ ਔਰ ਖੇਤਾਂ ਦੇ ਵਿੱਚ ਪਾਣੀ ਗਿਆ ਹੈਗਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਪਾਣੀ ਜਿਹੜਾ ਪਿੱਛੇ ਕਾਫੀ ਦੂਰ ਤੱਕ ਗਿਆ ਔਰ ਇਹਨਾਂ ਦਾ ਕਹਿਣਾ ਕਿ ਕਈ ਕਿਸਾਨਾਂ ਨੇ ਝੋਨਾ ਜਿਹੜਾ ਉਹ ਲਾਇਆ ਹੈਗਾ ਸੀਗਾ। ਅਧਿਕਾਰੀਆਂ ਦਾ ਕਹਿਣਾ ਹੈਗਾ ਕਿ ਇੱਥੇ ਜਿਹੜਾ ਕਿਸੇ ਨੇ ਪਾਈਪ ਪਾਈ ਹੈਗੀ ਹੈ ਤਾਂ ਹੋਇਆ ਨੁਕਸਾਨ, ਪਰ ਕਿਸਾਨਾਂ ਦਾ ਕਹਿਣਾ ਹੈਗਾ ਜੀ।
ਸਰ ਉਹ ਦੇਖੋ, ਉਹ ਦੇਖੋ ਆਹ ਸਾਰਾ ਝੋਨਾ ਜਿਵੇਂ ਆਹ ਲੱਗਾ ਕਿ ਨਹੀਂ, ਇਦਾਂ ਹੀ ਝੋਨੇ ਨੇ ਅੱਧੇ ਦੇ ਖੇਤ ਲੱਗੇ, ਅੱਧੇ ਦੇ ਰਹਿੰਦੇ ਸੀ ਵੀ ਐਵੇਂ ਝੋਨੇ ਸਾਰੇ ਲੱਗੇ ਹੋਏ ਨੇ ਆਵੇ ਸਾਰੇ, ਉਹ ਪਨੀਰੀਆਂ ਪਨੀਚੀਆਂ ਹੋਈਆਂ ਨੇ।
ਹਾਂਜੀ। ਹੂੰ ਹੂੰ ਤਾਂ ਬਿਲਕੁਲ ਇਹਨਾਂ ਦਾ ਕਹਿਣਾ ਕਿ ਖੇਤਾਂ ਦੇ ਵਿੱਚ ਜਿਹੜਾ ਝੋਨਾ ਲੱਗਾ ਹੋਇਆ ਸੀ ਤੇ ਪਾਣੀ ਹੁਣ ਜਿਹੜਾ ਉਹਦੇ ਵਿੱਚ ਚਲਾ ਗਿਆ ਹੈਗਾ।
ਹਾਂ, ਕਾਫੀ ਝੋਨਾ ਲੱਗ ਚੁੱਕਿਆ ਹੈ ਜੀ।
ਅਧਿਕਾਰੀਆਂ ਦਾ ਇਹ ਕਹਿਣਾ ਹੈਗਾ ਕਿ ਇੱਥੇ ਜਿਹੜੀ ਗੱਲ ਕਰੀਏ ਤਾਂ ਉਸ ਦੇ ਵਿੱਚ ਪਾਈਪ ਪਾ ਦਿੱਤੀ ਜਾਂਦੀ ਹੈ, ਜਿਹਦੇ ਕਰਕੇ ਜਿਹੜਾ ਨੁਕਸਾਨ ਹੁੰਦਾ। ਤਾਂ ਤਸਵੀਰ ਤੁਹਾਨੂੰ ਜਿਹੜੀ ਅਸੀਂ ਦਿਖਾਈ ਹੈਗੀ ਹੈ, ਹਸਤੇਕੇ ਤੋਂ ਜਿਹੜੀ ਪੈਂਤੀ ਫੁੱਟ ਜਿਹੜਾ ਇਹ ਪਾੜ ਪਿਆ ਸੀ, ਹੁਣ ਇਹਨੂੰ ਬੰਨਿਆ ਜਾ ਰਿਹਾ ਹੈਗਾ।
ਇਹ ਬੁਰਜੀ ਬਾਈ ਛੇ ਸੌ ਹੈ, ਖੱਬਾ ਪਾਸਾ ਬੀਕਾਨੇਰ ਕਨਾਲ ਦਾ ਜਿਹੜਾ ਟੁੱਟਿਆ।
ਹੂੰ ਇਹ ਸਤਲੁਜ ਦੇ ਵਿੱਚੋਂ ਨਿਕਲਦੀ ਜਿਹੜੀ ਬੀਕਾਨੇਰ,
ਇਹ ਹੁਸੈਨੀ ਵਾਲਾ ਹੈਡਵਰਕਸ ਤੋਂ ਨਿਕਲਦੀ ਹੈ।
ਸਤਲੁਜ ਦੇ ਨਾਲ ਜਿਹੜੀ ਹੁਸੈਨੀ।
ਹਾਂਜੀ ਹਾਂਜੀ।
ਅੱਛਾ, ਇਹ ਕਿੱਥੋਂ ਟੁੱਟ ਗਈ ਸਰ?
ਇਹ ਬਾਈ ਛੇ ਸੌ ਟੁੱਟ ਗਈ। ਇਹ ਆਪਣਾ ਇੱਥੇ ਕਿਸੇ ਕਿਸਾਨ ਨੇ ਕੋਈ ਪਾਈਪ ਲਾਈ ਹੋਈ ਸੀ, ਜਿਹਦੇ ਕਰਕੇ ਇਹ ਟੁੱਟ ਗਈ ਹੈ।
ਅੱਛਾ, ਪਾਈਪ ਲਾਣ ਕਰਕੇ ਇਹ ਜਿਹੜੀ ਹੈ ਟੁੱਟ ਜਾਂਦੀ ਹੈਗੀ ਹੈ।
ਹਾਂ, ਟੁੱਟ ਜਾਂਦੀ।
ਤਾਂ ਸਰ, ਹੁਣ ਕੀ ਕੀਤਾ ਜਾ ਰਿਹਾ ਹੈਗਾ?
ਬਸ ਅਸੀਂ ਇਹਨੂੰ ਪਲੱਗ ਕਰ ਰਹੇ ਹਾਂ, ਸ਼ਾਮ ਤੱਕ ਅਸੀਂ ਇਹਨੂੰ ਪਲੱਗ ਕਰਕੇ ਸ਼ਾਮ ਨੂੰ ਇਹਨੂੰ ਦੁਬਾਰਾ ਪਾਣੀ ਇੱਥੇ ਚਲਾ ਦਿੱਤਾ ਜਾਊਗਾ।
ਅੱਛਾ, ਇੱਕ ਵਾਰੀ ਪਿੱਛੋਂ ਪਾਣੀ ਜਿਹੜਾ ਉਹ ਬੰਦ।
ਉਹ ਬੰਦ ਕਰ ਦਿੱਤਾ ਗਿਆ ਸੈਨੀ ਵਾਲੇ ਹੈੱਡ।
ਕਿੰਨਾ ਕੁ ਪਾੜ ਜਿਹੜਾ ਪਿਆ ਹੈ ਟੋ- ਜਿਹੜਾ?
ਇਹ ਪੈਂਤੀ ਫੁੱਟ ਦਾ ਅੰਦਾਜ਼ਾ ਪਾੜ ਹੈਗਾ।
ਤਾਂ ਕਿੰਨੇ ਕੁ ਜਿਹੜਾ ਨੁਕਸਾਨ ਜਿਹੜਾ ਪੈਲੀਆਂ ਦੇ ਵਿੱਚ, ਖੇਤਾਂ 'ਚ ਪਾਣੀ ਵੜਿਆ?
ਮੈਨੂੰ ਨਹੀਂ ਲੱਗਦਾ ਵੀ ਪੈਲੀਆਂ 'ਚ ਕੋਈ ਕਿਸੇ ਦਾ ਨੁਕਸਾਨ ਹੋਇਆ। ਇਸ ਵੇਲੇ ਅਜੇ ਝੋਨਾ ਬੀਜਣ ਵਾਲਾ ਤੇ ਜੇ ਕਿਸੇ
ਨਹੀਂ ਸਰ, ਝੋਨਾ ਬਹੁਤ ਲੱਗਾ,
ਹੂੰ
ਤੇ ਇਸ ਵੇਲੇ ਤਾਂ ਜਿੰਨਾ ਕਿ ਆਪਣੀ ਆਈ ਨਿਗਾਹ ਦੇਖ ਰਹੇ ਹਾਂ, ਤੁਸੀਂ ਵੀ ਦੇਖ ਰਹੇ ਹੋ, ਤੇ ਤਕਰੀਬਨ ਮੇਰੇ ਹਿਸਾਬ ਨਾਲ ਹਜੇ ਝੋਨਾ ਬੀਜਣ ਵਾਲਾ, ਆਈ ਸਾਈਟ ਨਾਲ ਦੇਖੋ ਤੁਸੀਂ,
ਸਾਰਾ ਝੋਨਾ ਲੱਗਾ ਇੱਥੇ ਜ਼ਿਮੀਂਦਾਰ ਆ। ਕੱਢ ਕੇ ਵਿਖਾ ਲੈਂਦੇ ਝੋਨਾ ਥੱਲੇ ਪੰਜ ਫੁੱਟ ਲੱਗੀ ਨਹੀਂ ਪੈਂਤੀਆਂ ਤੋਂ, ਇਹ ਸਾਰਾ ਝੋਨਾ ਲੱਗਾ।
ਹੂੰ
ਝੋਨਾ ਤਕਰੀਬਨ ਬੀਜਣ ਵਾਲਾ ਹੀ ਹੈ।
ਹੂੰ
ਕਿਸੇ ਵਿੱਚ ਅਨਆਥੋਰਾਈਜ਼ਡ ਇਰੀਗੇਸ਼ਨ ਦੇ ਪਰਪਸ ਨਾਲ ਹੀ ਇਹਨੂੰ ਪਾਈਪ ਚਲਾਈ ਗਈ ਹੈ, ਛੇੜਖਾਨੀ ਕੀਤੀ ਗਈ ਹੈ, ਜਿਹਦੇ ਕਰਕੇ ਇਹ ਨਹਿਰ ਬੜੀਆ ਵਧੀਆ ਪਈ ਸੀ, ਟੁੱਟੀ ਹੈ।
ਹੂੰ
ਕੋਈ ਕਾਰਵਾਈ ਕੀਤੀ ਜਾਏਗੀ?
ਕਾਰਵਾਈ ਤਾਂ ਹਜੇ ਐਸਡੀਐਮ ਮੈਡਮ ਆਏ ਸੀਗੇ ਤੇ ਪਟਵਾਰੀ ਸਾਹਿਬ ਦੀ ਡਿਊਟੀ ਲਾਈ ਹੈ, ਉਹ ਸਾਨੂੰ ਤਾਂ ਦੱਸਣਗੇ ਵੀ ਕਿਹੜੇ ਬੰਦੇ ਦਾ ਇਹ ਖੇਤ ਹੈ ਤੇ ਅਸੀਂ ਉਹ 'ਤੇ ਕਾਰਵਾਈ ਕਰਾਂਗੇ।
ਜੇ ਲੱਗੀ ਹੋਣਾ ਕਦੀ ਸੁਣੋ।
ਪਾਈਪ ਲੱਭੀ ਹੈਗੀ ਹੈ ਵਿੱਚ?
ਪਾਈਪ ਤਾਂ ਰੁੜ ਗਈ ਨਾ ਜੀ ਵਿੱਚ, ਜਦੋਂ ਇਹ ਬਰੀਚ ਹੋਇਆ ਇਹ ਉਦੋਂ ਰੁੜ ਗਈ ਹੈ।
ਕੈਮਰਾ ਪਰਸਨ ਰੋਹਿਤ ਦੇ ਨਾਲ Sunny Chopra, Living India News Punjab, Firozpur.